ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਾਜ਼ੀਆਂ ਸੂਈਆਂ ਵਹਿੜਾਂ ਜੇਰ ਵਿੱਚ ਦਿਖਾਵਾਂਗੇ, ਰੇਟ ਡਿਟੇਲ ਇਨਫੋਰਮੇਸ਼ਨ ਸਾਰੀ ਵੀਰ ਤੋਂ ਲੈ ਕੇ ਦੇਵਾਂਗੇ। ਮੇਨ ਗੱਲ, ਦੋ ਤਿੰਨ ਵਹਿੜਾਂ ਪਿੱਛੇ ਬੱਚੀਆਂ ਵੀ ਹੈਗੀਆਂ ਗੀਆਂ ਤੇ ਬਾਹਰ ਦੋ ਖੜੀਆਂ ਗੱਬਣਾ ਵੀ। ਟੌਪ ਕਲਾਸ ਦੇ ਨਗੀਨੇ ਆ ਐਚਐਫ ਦੇ, ਕਹਿੰਦਾ ਭਾਵ ਚੰਗੇ ਦੁੱਧ ਵਾਲੀਆਂ ਸੂਈਆਂ ਸਵਾਈਆਂ ਸੂਈਆਂ ਇਵੇਂ ਜਿਹੜੀਆਂ ਜੇਰ ਉਹਨਾਂ ਦੀ ਤੁਹਾਨੂੰ ਨਾਲ ਮਿਲੂਗੀ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਹਾਂ ਬਾਈ, ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਕੰਟੈਕਟ ਨੰਬਰ ਹੈ 9877868299 ਤੇ ਦੂਜਾ ਨੰਬਰ ਹੈਗਾ 98735 50846 ਜੀ।
ਠੀਕ ਹੈ, 8935 50846। ਆਜੋ ਪਹਿਲੇ ਨੰਬਰ ਤੋਂ ਸ਼ੁਰੂ ਕਰਦੇ ਹਾਂ। ਕਿੰਨੀਆਂ ਗਾਵਾਂ ਅੱਜ ਵਿਕਰੀ ਵਾਲੇ ਹਾਜ਼ਰ ਆਪਣੇ ਕੋਲ?
ਅੱਜ ਵੀਰੇ ਆਪਣੇ ਕੋਲੇ 7 ਗਾਵਾਂ ਨੇਗੀਆਂ ਸੇਲ ਵਾਲੀਆਂ।
ਜੀ।
ਤੇ ਇਹਨਾਂ ਦੇ ਵਿੱਚੋਂ ਐ ਮੰਨ ਕੇ ਚੱਲ ਚਾਰ ਆਪਣੇ ਕੋਲੇ ਫਾਰਮ ਵਾਲੀਆਂ ਨੇਗੀਆਂ, ਤਿੰਨ ਆਪਾਂ ਆਮ ਘਰੋਂ ਲਈਆਂ ਨੇਗੀਆਂ।
ਜੀ, ਕਹਿਣ ਦਾ ਭਾਵ ਜਿਹੜੀ ਫਾਰਮ ਵਾਲੀ ਹੋਊ ਉਹਨੂੰ ਕਹਾਂਗੇ।
ਹਾਂ ਵੀਰੇ, ਕਹਾਂਗੇ ਜਿਵੇਂ ਆ ਪਹਿਲੇ ਨੰਬਰ ਵਾਲੀ ਆ, ਆਪਾਂ ਆਮ ਘਰੋਂ ਲਈ ਹੈ ਵੈੜ।
ਜੀ। ਜੀ।
ਠੀਕ ਹੈ ਨਾ ਗੱਲ, ਮਗਰ ਦਿੱਤੀ ਹੈ ਬੱਸੀ ਬਹੁਤ ਟੌਪ ਦੀ, ਪਹਿਲਾਂ ਬੱਸੀ ਦਿਖਾ ਦੇ।
ਸੋ ਵੀਰੋ ਬੱਚੀ ਦੇਖੋ, ਕਿਉਂਕਿ ਬੱਚੀ ਦੀ ਵੈਲਿਊ ਬਹੁਤ ਜ਼ਿਆਦਾ ਆ। ਨਵੇਂ ਫਾਰਮ ਆ ਜਿਹੜੇ ਸ਼ੈੱਡ ਪੈ ਰਹੇ ਆ, ਇਹਨਾਂ ਬੱਚਿਆਂ ਨੂੰ ਪਾਲਾਂਗੇ ਫੇਰ ਭਰਨੇ ਆ।
ਦੇਖ ਵੀਰੇ, ਬਹੁਤ ਪਿਆਰੀ ਹੈ।
ਗੁਲਾਬੀ ਨੋਸ ਪੈਨ ਦੇ ਵਿੱਚ ਆ ਗਈ ਹਨਾ।
ਹਾਂਜੀ ਬਾਈ ਜੀ।
ਸੂਆ ਬਾਈ ਜੀ ਕਿਹੜਾ ਸੂਈ ਆ ਇਹ?
ਇਹ ਦੂਜਾ ਸੂਆ ਸੂਈ ਹੈ ਬਾਈ, ਪਹਿਲੇ ਨੇ ਮਾਲਕਾਂ ਨੇ ਦੱਸਿਆ ਹੈਗਾ, ਆਮ ਘਰੋਂ ਲਈ, ਆਪਾਂ ਨੂੰ ਫੋਟੋਆਂ ਵੀਡੀਓ ਪਈ ਹੈਗੀ।
ਜੀ।
ਜੇਰ ਵਗੈਰਾ ਡਨ ਹੈ, ਕੱਲ ਦੀ ਸੂਈ ਹੈਗੀ।
ਜੀ।
ਕੱਲ ਹੱਥ ਨੇ ਆਪਾਂ ਤੜਕੇ ਮਾਲਕ ਦਾ ਦੇ ਵੀ 9 ਕਿਲੋ ਬੌਲੀ ਚੋਈ ਸੀਗੀ।
ਜੀ।
ਕੱਲ ਆਪਾਂ ਹੱਥ ਨੇ ਮੰਨ ਕੇ 8 8.5 ਕਿਲੋ ਬੌਲੀ ਚੋ ਕੇ, ਠੀਕ ਹੈ ਨਾ, ਪ੍ਰੋਪਰ ਗੱਲ ਹੀ ਨਹੀਂ ਕਰੀ।
ਜੀ।
ਤੜਕੇ ਵੀ ਆਪਾਂ ਮੰਨ ਕੇ ਚੱਲ ਵੀ 9 ਕਿਲੋ ਬੌਲੀ ਚੋਈ ਹੈਗੀ।
ਜੀ, ਜੇਰ ਜੇ ਓਕੇ ਆ।
ਜੇਰ ਵਗੈਰਾ ਡਨ ਆ ਬਾਈ ਜੀ।
ਜੀ, ਤੇ ਇਹ ਥਣ ਚਾਰੇ ਨਿਖਣਵੇਂ ਹਨਾ।
ਬਾਈ ਚਾਰੇ ਐਂ ਜਿਵੇਂ ਠੰਡੀ ਠੁੰਡੀ ਬਹੁਤ ਆ, ਦੇਖੀ ਲੈ।
ਕਹਿੰਦਾ ਬਾਬਾ ਚਾਹੇ ਹੱਥੀ ਚਵਾਈ ਕਰ ਲਓ ਚਾਹੇ ਮਸ਼ੀਨੀ ਹਨਾ, ਦੋਨੇ ਟਾਈਪ ਦਾ ਬੈਠਦੇ ਥਣ ਲੱਗਿਆ ਵਾ।
ਹਾਂਜੀ। ਹਾਂਜੀ ਬਾਈ ਜੀ।
ਤੇ ਗੱਲ ਬਾਈ ਜੀ ਕਰੀਏ ਦੁੱਧ ਦੀ ਵੀ, ਹਾਈਐਸਟ ਕਿੰਨਾ ਕੁ ਦੇ ਦੂ?
ਦੁੱਧ ਬਾਈ ਮਾਲਕਾਂ ਨੇ ਦੱਸਿਆ ਸੀ, ਪਹਿਲਾਂ ਤਾਂ ਅਸੀਂ 25 ਕਿਲੋ ਚੋਇਆ ਬਾਈ।
ਜੀ।
ਐਤਕੀ ਵੀਰੇ ਆਲੇ ਦੀ ਸੇਵਾ ਗਈ ਵੀ 28 ਕਿਲੋ ਚੋਲੇ ਜਾਂ 30 ਕਿਲੋ ਚੋਲੇ, ਠੀਕ ਹੈ ਨਾ ਗੱਲ।
ਆਪਾਂ ਕਹਿੰਦੇ ਆ 25 ਮੰਨ ਕੇ ਹੀ ਲੈ ਜੇ।
25 ਕਿਲੋ ਦਾ ਬਾਈ ਕਿਉਂ ਦੂਗੀ 25 ਕਿਲੋ ਨੇ, ਇਹ ਕਿਹੜਾ ਕ੍ਰਾਸ ਹੈਗੀ।
ਜੀ।
ਠੀਕ ਹੈ ਨਾ ਗੱਲ, ਆਮ ਕੋਲ ਤੂੜੀ ਦਾ ਦੁੱਧ ਦਿੱਤਾ ਹੋਇਆ ਹੈਗਾ ਕੋਈ ਚਾਰ, ਹਾਂ ਕੋਈ ਚਾਰ ਤੇ ਦੁੱਧ ਨਹੀਂ ਦਿੱਤਾ ਹੋਇਆ ਬੈੜ ਨੇ।
ਵੀ 25 ਦੇ ਜੀ।
ਪਹਿਲਾਂ ਬੈੜ ਦਾ ਕੱਦ ਦੇਖ ਪਹਿਲਾਂ ਕਿੱਡਾ ਗਾ। ਬਰੀਡ ਦੇਖ
ਅੱਛਾ, ਕਹਿਣ ਦਾ ਭਾਵ 30 ਦੇ ਆਸ-ਪਾਸ ਜਾਣ ਵਾਲੀ ਜਮਾ ਹੈਗੀ ਆ।
ਬਾਈ, 30 ਕਿਲੋ ਖਰਾ ਦੁੱਧ ਦੇਣਾਗਾ, ਐ ਮੰਨ ਕੇ ਚੱਲ 1.5 2 ਮਹੀਨੇ ਵਧੀਆ ਤਿਆਰ ਖਾ ਕੇ ਨਾ ਤਾਂ ਰੁੱਤ ਵਧੀਆ ਆ ਜੂਗੀ, ਨਾ ਤਾਂ ਇਹਨੇ ਸਾਂਭ ਜਾਣਾਗਾ।
ਜੀ। ਜੀ।
ਤੇ ਮੰਨ ਕੇ 30 ਕਿਲੋ ਖਰਾ ਦੁੱਧ ਹੀ ਦੇਣਾ ਬੈੜ ਨੇ।
ਬਾਕੀ ਮਗਰ ਬੱਚੀ ਦਾ ਕੋਈ ਮੁੱਲ ਨਹੀਂ ਹਨਾ।
ਬੱਸੀ ਬਾਈ, ਬੱਸੀ ਦਾ ਕੋਈ ਉਹ ਹੀ ਨਹੀਂ ਹੈਗਾ।
ਇਹਦਾ ਰੇਟ ਕੀ ਰਹੂ ਵੇਚਣ ਵਾਲਾ?
ਬਾਈ ਰੇਟ ਇਹਦਾ ਮੰਨ ਕੇ ਚੱਲ ਵੀ ਜਾਂ ਚਾਰ ਵੜਾ ਨਹੀਂ ਹੈ, ਜੇ ਕੋਈ ਵੀਰ ਚਾਰੇ ਇਕੱਠੀਆਂ ਲੈਣਾ ਚਾਹੁੰਦਾ ਹੋਇਆ 1,15,000 ਦਾ ਪੁੱਠਾ ਦੇ ਦਾਂਗੇ ਵੜਾਂ ਦਾ।
ਜੀ। ਕੱਲੀ ਕੱਲੀ ਦਾ ਵੱਖਰਾ ਹੋਊਗਾ।
ਜੇ ਹਾਂ, ਜੇ 100 ਕਿਲੋ 200 ਕਿਲੋਮੀਟਰ ਦਾ, 200 ਕਿਲੋਮੀਟਰ ਤੇ ਚਾਰੇ ਜਰਾ ਪਹੁੰਚ ਵੀ ਕਰਾਉਣਾ, ਪਹੁੰਚ ਵੀ ਕਰਦਾ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਸੋਹਣੀ ਸਾਫ ਸੁਥਰੀ, ਬੱਚਾ ਮਗਰ ਫੀਮੇਲ ਕਾਫ ਆ, ਹਵਾਨਾ ਵਗੈਰਾ ਨਾੜਾ ਫਿਟਨੈਸ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਕੰਪੈਕਟ ਹਵਾਨਾ, ਹੱਥੀ ਚੋਣ ਵਾਲਾ ਥਣ ਆ ਚਾਹੇ
ਪਹਿਲਾਂ ਬਾਈ ਜੱਕੀ ਐ ਨਹੀਂ, ਆਹ ਚੀਜ਼ਾਂ ਨਾੜਾ ਦਿਖਾਈ ਪਹਿਲਾਂ।
ਜੀ।
ਜੇ ਆਹ ਚੀਜ਼ਾਂ ਨੂੰ ਦੁੱਧ ਦਿੱਤਾ ਹੋਵੇ, ਇੱਕ ਪਾਸੇ ਨਹੀਂ ਮਾੜਾ, ਦੂਜੇ ਪਾਸੇ ਵੀ ਕਲੀਅਰ ਕਰਾ ਦੇ।
ਸੋ ਦੋਨੇ ਪਾਸੇ ਆ। ਰੇਟ ਇਹਨਾਂ ਦੇ ਚਾਰਾਂ ਦਾ ਆ ਗਿਆ 1,15,000 ਦਾ ਭਾਅ ਹਨਾ। ਤੇ ਬਾਕੀ ਕੱਦ ਕਾਠ ਬਿਊਟੀ ਵਗੈਰਾ
ਹਾਂਜੀ ਬਾਈ ਜੀ, ਉਹ ਕੱਲੀ ਕੱਲੀ ਦਾ ਵੀਰੇ ਅਲੱਗ ਹੋਊਗਾ ਜੇ ਇਕੱਠੇ ਲੈਣਾ ਚਾਹੁੰਦਾ ਹੋਇਆ।
ਤਾਂ ਇਹ ਰੇਟ ਆ ਹਨਾ।
ਹਾਂ
ਮਗਰਾ ਬੱਚੀ ਆ ਗਈ ਬਾਈ ਆ।
ਸੋ ਬੱਚੀ ਦੇਖੋ ਯਾਰ, ਚਾਰ ਚਾਨੀਆਂ ਮਗਰ ਜਮਾ ਹਨਾ।
ਬਾਈ, ਅਸਲ ਆ ਗਈ ਬਰੀਡ।
ਵਧੀਆ ਟੀਕੇ ਦੀ ਬੱਚੀ ਆ ਮਗਰ।
ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਦੁੱਧ ਚੰਗੀ ਕੇਅਰ ਕਰੋਗੇ 30 ਦੇ ਨੇੜੇ, ਤੁਸੀਂ 25 ਤੋਂ ਅਬਵ ਮੰਨ ਕੇ ਲਿਓ, ਮੌਸਮ ਠੰਡਾ ਹੋਣ ਲੱਗ ਗਿਆ, 27 28 ਦੇ ਨਾਰਮਲ ਚੱਲੂਗੀ। ਤੇ ਬਾਕੀ ਘਰੇਲੂ ਦੁੱਧ ਪੀਣਾ ਆਪਾਂ ਤੇ ਹੱਥੀ ਚਵਾਈ ਵਾਲਾ।
ਬਾਈ ਤੇ ਹੱਥ ਵੀ ਚੋਈ ਚੱਲੇ, ਕੋਈ ਦਿੱਕਤ ਨਹੀਂ, ਜਿੱਥੇ ਮਰਜ਼ੀ ਬੰਨ ਕੇ ਚੋਲੇ ਲੈ।
ਸੋ ਨਾੜਾਂ ਦੇਖੋ, ਜਿਵੇਂ ਗੰਡੇ ਦੀ ਫੱਕ ਉਲਝੀ ਹੁੰਦੀ ਆ ਟੋਕਰੇ ਦੇ ਵਿੱਚ, ਇੰਨੀਆਂ ਨਾੜਾਂ ਦੀਂਦੀਆਂ।
ਲੈ ਬਾਈ, ਮੈਂ ਕਹਿੰਦਾ ਧਾਰ ਵੀ ਮਾਰ ਕੇ ਦਿਖਾਣਾ ਲੈ।
ਅੱਛਾ, ਜਿੱਥੇ ਜੀ ਕਰਦਾ ਉੱਥੇ ਰੋਕ ਲਓ ਜਮਾ।
ਲੈ।
ਸੋ ਆਹ ਦੇਖੋ ਯਾਰ।
ਐਂ ਵੀ ਕੋਈ ਬਾਈ ਗੱਲ ਨਹੀਂ ਲੈ।
ਸੋ ਧਾਰ ਆਪਾਂ ਕੱਲੀ ਕੱਲੀ ਮਾਰ ਕੇ ਦਿਖਾ ਦੀ ਵਿੱਚ, ਕਹਿੰਦਾ ਆਪਾਂ ਬੇਫਿਕਰ ਹੋ ਜੇ ਬੰਦਾ।
ਲੈ ਬਈ ਲੈ, ਆ ਚਾਰਾਂ ਦੀ ਮਾਰਤੀ ਬਈ ਲੈ।
ਕੋਈ ਆਪਾਂ ਬੱਚਿਆਂ ਨੂੰ ਛੱਡਿਆ, ਕੋਈ ਨਿਆਣਾ ਨਹੀਂ ਹਨਾ।
ਨਿਆਣਾ ਵੀ ਪਾਇਆ ਬਈ ਲੈ।
ਨਾ ਬਾਈ, ਦੋਨੇ ਬਹਿ ਕੇ ਚਲੋ ਚਲੋ ਫਿਰ
ਆ ਤਾਂ ਦੋਨੇ ਪਾਸੇ ਆਈ ਬਈ ਲੈ।
ਜੀ, ਕਹਿੰਦਾ ਬਾਬਾ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਆਵਾ ਹਨਾ।
ਦੇਖੀ ਲੈ। ਲੈ ਬਈ ਲੈ ਲੈ।
ਮਾਂ ਬਾਈ, ਗਵਾਂਢੀਆਂ ਨੂੰ ਪਤਾ ਲੱਗੂ ਵੀ ਧਾਰ ਚੋਂਦੇ ਆ, ਵੀ ਧਾਰ ਚੋਈ ਜਾਂਦੇ ਨੇ ਕਿ ਉੱਠਣਗੇ ਉਹ ਸੁਣ ਕੇ ਖੜਕਾ ਜੇ ਪਏ ਹੋਣਗੇ।
ਗਵਾਂਢੀਆਂ ਦੀ ਪਤਾ ਲੱਗੂ ਵੀ ਗਾਂ ਵੀ ਆਈ ਹੈ ਤੇ ਧਾਰ ਵੀ ਕੋਈ ਚੋਂਦਾਗਾ। ਹਾਂ
ਕਿਆ ਬਾਤ ਆ, ਲਾਹੌਰ ਧਾਰਾ ਸੁਣਨਗੀਆਂ ਹਨਾ।
ਬਾਈ,
ਸੋ ਵੀਰੋ ਬੱਚੀ ਬੜੀ ਪਿਆਰੀ ਆ, ਮਗਰ ਚੀਜ਼ਾਂ ਤੁਹਾਡੇ ਘਰੇ ਤਿੰਨ ਜਾਣਗੇ, ਦੋ ਤਾਂ ਜਾਣਗੇ ਬਹਿੜਾਂ ਤੇ ਤੀਜਾ ਜਾਊ ਦੁੱਧ ਘਰੇ। ਤੇ ਨਾੜੂ ਆ ਬਿਲਕੁਲ ਬੱਚੀ ਦਾ ਨਾਲ ਆ ਜਾਵਾਂ, ਪੂਰੀ ਚੰਗੀ ਪ੍ਰਿੰਟ ਵਾਲੀ ਬੱਚੀ ਆ ਹਨਾ, ਸੋਹਣੀ ਬੱਚੀ ਆ
ਵਧੀਆ ਟਿਕਦੇ ਫਰੇਮ ਬਣੀ ਵੀ ਆ ਬਾਈ ਬਸ।
ਮੰਨ ਕੇ ਚੱਲ ਵੀ ਫਾਰਮ ਦੇ ਤਿਆਰ ਆ।
ਜੀ। ਅੱਗੇ ਬਾਈ ਜੀ 2 ਨੰਬਰ ਦੇਖ ਰਹੇ ਆ ਜਿਹੜੀ,
ਐ ਮੰਨ ਕੇ ਚੱਲ ਬਈ ਚਾਰ ਵੜਾ ਸੂਈਆਂ ਵੀ ਨੇ, ਤਿੰਨਾਂ ਮਗਰ ਬੱਚੇ ਨੇ, ਫਾਰਮ ਦਾ ਬਣਿਆ ਪਿਆ ਹੈਗਾ।
ਤਾਂ ਤਿੰਨਾਂ ਮਗਰ ਬੱਚੇ, ਇਹ ਅੱਜ ਸੂਈ ਆ।
ਇਹ ਆ ਇਹ ਰਾਤ ਸੂਈ ਆ ਬਈ, ਇਹਦੀ ਜੇਰਾ ਪਈ ਹੈਗੀ।
ਅੱਛਾ, ਇਹਦੀ ਜੇ ਰਾਹ ਪਈ ਆ ਹਨਾ।
ਹਾਂ, ਇਹਦੀ ਜੇਰਾ ਪਈ ਆ, ਦੂਜੀ ਆ ਆਹ ਸੂਈ, ਉਹਦੀ ਜੇਰਾ ਪਈ ਹੈਗੀ।
ਅੱਛਾ, ਇਹਦੀ ਜੇ ਰਾਹ ਪਈ ਆ।
ਹਾਂਜੀ,
ਸੋ ਆ ਦੇਖੋ, ਬਾ ਠੀਕ ਆ ਕੰਮ। ਤੇ ਇਹਨਾਂ ਮਗਰ ਬੱਚੇ ਆ ਗਈਆਂ।
ਇਹਦੇ ਮਗਰ ਬੱਚਾ ਬਾਈ, ਤੇ ਇਹਨਾਂ ਦਾ ਦੋ ਵੜਾ ਰਹਿ ਗਈਆਂ, ਇਹਦੇ ਮਗਰ ਬੱਚੇ ਨੇਗੇ।
ਅੱਛਾ, ਇਹਦੇ ਮਗਰ ਬੱਚਾ ਆ ਗਿਆ, ਜੇਰ ਜਪਾ ਓਕੇ ਆ। ਸੂਆ ਕਿਹੜਾ ਬਾਈ ਜੀ ਸੂਈ ਆ?
ਇਹ ਦੂਜਾ ਸੂਆ ਵੜ ਸੂਈ ਆ ਬਾਈ।
ਦੂਜਾ ਸੂਆ। ਤੇ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਮਾਲਕ ਨੇ ਦੱਸਿਆ ਵੀ 28 ਕਿਲੋ ਨੇ ਪਹਿਲਾਂ ਦਾ ਦੁੱਧ ਦਿੱਤਾ ਹੈਗਾ
28 ਕਿਲੋ ਪਲੂਣ ਦਾ ਦੁੱਧ ਦਿੱਤਾ ਹੋਇਆ।
ਜੀ ਬਾਈ।
ਕਹਿਣ ਦਾ ਬਾਅਦ 30 ਹੱਥ ਲਾਉਣ ਵਾਲੀ ਇਹ ਵੀ ਹੈਗੀ ਆ ਹਨਾ
30 ਕਿਲੋ ਖੁੱਲਾ ਖਰਾ ਵੜ ਦੂ ਪਹਿਲਾਂ ਲੇਵੇ ਦੀ ਬਾਈ। ਦੇਖ ਮੰਨ ਕੇ ਚੱਲ ਕੋਈ ਭਾਲ ਨਹੀਂ ਕੋਈ ਹੈ ਨਾ, ਕਹਿੰਦਾ ਫੱਟ ਫੱਟ ਲੇਵੇ ਦੀ ਵੜ ਲੈ।
ਜੀ। ਇਹਦਾ ਬਾਈ ਜੀ ਰੇਟ ਕੀ ਰਹਿਣਾ ਇਹਦਾ?
ਰੇਟ ਇਹਦਾ ਬਾਈ ਬਾ ਫਿਕਸ ਆ ਪ੍ਰਾਈਜ਼ ਮੰਨੇ ਵੀਰੇ, 1,25,000 ਦੀ ਰੱਸੀ ਜੱਸ ਤੇ ਨੂੰ ਦੇਣੀ ਹੈਗੀ।
ਇਹ ਜੇ ਚਾਰੇ ਇਕੱਠੀਆਂ ਲੈਂਦਾ ਫੇਰ 1.15 ਜੀ।
1.15 ਭਾ ਬਾਈ।
ਤੇ ਚੋਣ ਚਵਾ ਦੀ ਨਾੜਾਂ ਨੂੜਾਂ ਬੜੀਆਂ ਤਗੜੀਆਂ ਹਨਾ। ਸੋ ਵੀਰੋ ਧਾਰਾਂ ਦੇਖੋ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਚੋਣ ਆ, ਕੋਈ ਭੂਰ ਸਰਲਾ ਨਹੀਂ।
ਲੈ
ਕਹਿੰਦਾ ਵਾ ਕਿਸੇ ਪਾਸੇ ਹੱਥ ਧਰਾਤਾ ਹੈ ਹੀ ਨਹੀਂ ਕਿ ਜਮਾ ਹਨਾ। ਸੋ ਦੇਖੋ ਚੋਣ ਚਵਾ ਦੀ ਜਮਾ ਇੱਕ ਨੰਬਰ ਆ
ਲੈ ਬਈ ਲੈ, ਮੈਂ ਕਹਣਾ ਜਿਵੇਂ ਮਰਜੀ ਖਿੱਚੀ ਜਾਵੇ ਬੰਦਾ ਬਿਨ ਨਿਆਣਿਆਂ ਤੋਂ ਵੀ।
ਜੀ।
ਲੈ
ਸੋ ਕਹਿੰਦਾ ਵਾ ਚਾਰੇ ਪਾਸੇ ਓਕੇ ਆ ਜਮਾ ਹਨਾ।
ਮੈਂ ਨਾ ਬਈ
ਤੇ 2 ਨੰਬਰ ਜਿਹੜੀ ਵੀਰੇ ਬੈਠ ਦੇਖਦੇ ਆ, ਧਾਰਾਂ ਮਾਰ ਕੇ ਦਿਖਾ ਦਿਆਂ, ਮਗਰ ਬੱਚਾ ਜੇ ਰੋਕੇ, ਰੇਟ 1,25,000 ਹਨਾ।
1,25,000 ਰੁਪਏ ਦੁੱਧ ਬਾਈ, 30 ਕਿਲੋ ਖਰਾ ਹੀ ਦੇਣਾ ਬੈਠ ਨੇ
ਅੱਛਾ, 30 ਕਿਲੋ ਦੁੱਧ ਦੋ ਟਾਈਮ ਚਵਾ ਸਕਦੇ ਆਪਾਂ
ਬਾਈ। ਚਵਾਰਾਂਗੇ ਜਦੋਂ 20 ਦਿਨ ਹੋ ਗਏ ਆਪਣਾ ਉੱਪਰ, ਉਦੋਂ ਦਾ ਰੇਟ ਉਦੋਂ ਦਾ ਹੋਊਗਾ, ਅੱਜ ਦਾ ਰੇਟ ਅੱਜ ਦਾ ਗਾ।
ਜੀ। ਕਹਿੰਦਾ ਭਾਵ ਹੁਣ ਇਹ ਨਹੀਂ ਗੱਲ ਬੰਦਾ ਆਵੇ ਵੀ ਠੰਡੇ ਮੱਦ ਨਾਲ ਟਿਕਾਣਾ ਚੋ ਕੇ ਤਸੱਲੀ ਕਰਕੇ ਲੈ ਜਾਵੇ ਆਪਦੀ ਹਨਾ।
ਲੈ ਆਵੇ ਵੀਰੇ ਜਮਾ ਮਰਜੀ ਆਪਾਂ ਕਿਹੜਾ।
ਅੱਗੇ ਬਾਈ ਜੀ 3 ਨੰਬਰ ਦੇਖ ਰਹੇ ਹਾਂ, ਇਹਦੇ ਮਗਰ ਬੱਛੀ ਆ ਗਈ ਹਨਾ।
ਇਹਦੇ ਮਗਰ ਬਾਈ ਬੱਸੀ ਬਹੁਤ ਪਿਓਰ ਅਸਲ ਆ ਬਾਈ, ਘੱਟ ਤੋਂ ਘੱਟ ਨਾਮ ਵਾਲਾ 55 ਕਿਲੋ weight ਹੋਣਾ ਬੱਸੀ ਚ।
ਸੋ ਯਾਰ ਬੱਛੀ ਬੜੀ ਪਿਆਰੀ ਆ ਯਾਰ। ਸੋ ਆ ਜਦੋਂ ਬੱਛੀ ਤਿਆਰ ਹੋ ਗਈ ਤੇ ਮੱਲਾਂ ਵਾਂਗੂ ਉਤਰੂ, ਕਿਆ ਬਾਤਾਂ।
ਲੈ ਦੇਖੀ ਲੈ,
ਜਰਾ ਜਿਹੜਾ ਪ੍ਰਿੰਟ ਆ, ਇਹ ਪ੍ਰਿੰਟ ਬਹੁਤ ਘੱਟ ਆਉਂਦਾ ਹਨਾ।
ਬਹੁਤ ਘੱਟ ਬਾਈ, ਆ ਮੰਨ ਕੇ ਚੱਲ ਵੀ 30 40 ਹਜ਼ਾਰ 30,000 ਰੁਪਏ ਦਾ ਮਹਿੰਗੇ ਕਲਰ ਹੀ ਵਿਕਦਾ ਇਹ।
ਤੇ ਬਾਕੀ ਆ ਆ ਗਈ ਜੇਰ ਇਹਦੀ।
ਜੇ ਵਗੈਰਾ ਡਾਨਾ ਬਾਈ ਇਹਦੀ।
ਤੇ ਸੂਆ ਵੀਰ ਸੂਈ ਆ, ਤੇ ਕਿੰਨਾ ਕੁ ਦੁੱਧ ਦੇ ਦੂਗੀ ਆ?
ਦੂਜਾ ਸੂਆ ਬਾਈ, ਦੂਜਾ। ਦੁੱਧ ਬਈ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਪਾਈ ਸੀ, ਆਪਾਂ ਵੀ ਆਖਿਆ ਵੀ ਆਮ ਘਰੋਂ ਲਈ ਹੈਗੀ, ਵੀ ਸੀਮਨ ਪੂਰਾ ਟੌਪ ਦਾ ਲਵਾਇਆ ਹੋਇਆ, ਠੀਕ ਹੈ ਨਾ ਗੱਲ, ਸਰਕਾਰੀ ਸੀਮਨ ਦੀ ਹੈਗੀ।
ਜੀ ਜੀ ਜੀ।
ਤੇ ਮੰਨ ਕੇ ਚੱਲ ਵੀ ਮਾਲਕ ਕਹਿੰਦਾ 28 ਕਿਲੋ ਪਲੂਣ ਦਾ ਦੁੱਧ ਹੈ ਇਹਦਾ ਵੀ,
ਸੋ ਕਹਿੰਦਾ ਬਾ 30 ਕਿਲੋ ਦੁੱਧ ਵਾਲੀ ਬੈੜ ਹੈਗੀ ਆ।
30 ਕਿਲੋ ਵਾਲੀ ਹੈਗੀ ਆ ਬਾਈ।
ਇਹਦਾ ਰੇਟ ਕੀ ਆ ਗਿਆ?
ਰੇਟ ਇਹਦਾ ਬਈ ਅੱਜ ਲੈਣ ਦੇ ਦਾ ਬਸ 1,15,000 ਦੀ ਜਸਤ ਨੂੰ ਦੇਣੀ ਹੈ ਜੀ।
1,15,000 ਦੀ।
ਹਾਂਜੀ
15-20 ਇਹਦੇ ਬੱਚੀ ਹੋਈ ਆ ਮਗਰ ਯਾਰ ਹਨਾ।
ਬਾਈ, ਕੋਈ ਨਹੀਂ, ਬੱਸੀ ਕਟਾਉਣੀ ਚਾਹੁੰਦਾ ਬੱਸੀ ਵੀ ਕੱਟ ਲਾਂਗੇ ਆਪਾਂ, ਉਹ ਜਿਹਾ ਭਾਅ ਮੌਕੇ ਤੇ ਕਰ ਲਾਂਗੇ ਬਾਈ।
ਤੇ ਉਹ ਜਿਹਾ ਭਾਵ ਯਾਰ ਮੌਕੇ ਤੇ ਕਰ ਲੈ। ਸੋ ਯਾਰ ਕਿਆ ਬਾਤ ਆ, ਤਿੰਨ ਤਿੰਨ ਚੀਜ਼ਾਂ ਜਾਣਗੀਆਂ। ਸੋ ਜਦੋਂ ਆਪਾਂ ਬੱਛੀ ਲੈ ਗਾਂ ਲੈਨੇ ਆ 1,15,000 ਤੇ, ਅੱਜ ਦੇ ਟਾਈਮ 'ਚ ਵੀਰ 25-30 ਹਜ਼ਾਰ ਕੱਲੀ ਬੱਛੀ ਦੇ ਲਾਈ ਜਾਂਦੇ ਆ।
ਇਹ ਚਾਰ
ਸੋ ਕਹਿਣ ਦਾ ਵਾ ਪਿੱਛੇ ਰਹਿ ਕੀ ਗਿਆ, ਸਿਰਫ 70,000 ਰੁਪਈਆ ਕੱਲਾ, ਨਾਲੇ ਦੁੱਧ ਆ ਗਿਆ ਤੇ ਨਾਲੇ ਤਿੰਨ ਜਾਨਵਰ ਘਰੇ ਆ ਗਏ ਹਨਾ।
ਪਹਿਲਾਂ ਲੇਵਾ ਦਾ ਬਾਈ ਕਿੰਨਾ ਫੈਟਾ ਮੈਂ
ਸੋ ਵੀਰੋ ਧਾਰਾਂ ਪੈਂਦੇ ਵੀ ਮਾਰ ਕੇ ਦਿਖਾਉਣੇ ਪਏ ਆ। ਤੇ ਥਣ ਦੇਖੋ ਬੈੜ ਨੇ ਕਿਹੋ ਜਿਹਾ ਮਾਰਿਆ ਕੱਢ ਕੇ, ਮਗਰ ਬੱਛੀ ਆ, ਬੱਛੀ ਰੈਡ ਕਰਦੇ ਮਾੜੀ ਜੀ। ਤੇ ਝੋਣ ਦੇਖੋ ਯਾਰ, ਆ ਇਹਨੂੰ ਕਹਿੰਦਾ ਧਾਰਾਂ ਲਾਹੌਰ ਬਾਈ ਦਾ ਸੁਣਦੇ ਆ, ਮੋਟਾ ਮੋਟਾ ਝੋਣਾ।
ਆਪਾਂ ਉਹੀ ਕਹਿਣ ਹੁੰਦੇ ਆ ਬਾਈ ਵੀ ਮੇਲੇ ਤਾਂ ਕੋਈ ਨਹੀਂ ਮਰੂਦਾਂ ਨੂੰ ਪੁੱਛਦਾ ਹੁੰਦਾਗਾ, ਠੀਕ ਹੈ ਨਾ ਗੱਲ, ਕੱਲਾ ਕੱਲਾ ਜਾਨਵਰ ਆਪਣਾ ਨਰਕ ਪਰਖ ਕੇ ਲਿਆ ਹੁੰਦਾਗਾ, ਕੋਈ ਇਹ ਨਹੀਂ ਗੱਲ ਹੈਗੀ ਵੀ ਗਏ ਮੰਡੀ ਭਾਈ ਚੱਕ ਲੈਂਦੇ ਦਾ ਚੱਕ ਲੈਂਦੇ ਉਧਰੋਂ, ਠੀਕ ਹੈ ਨਾ ਗੱਲ।
ਜਾਇਜ਼ ਗੱਲ ਆ ਵੀ ਕਹਿੰਦਾ ਵਾ ਨਗ 5-7 ਪਰ ਲਿਆਉਣੇ ਸਿਲੈਕਟ ਵਾਲਾ ਜਮਾ ਹਨਾ
ਸਿਲੈਕਟਡ ਹੀ ਲਿਆਉਣੇ ਬਾਈ, ਫੈਂਟਲੇ ਵਧੀਆ ਲੈਂਦੇ ਨੇ, ਕੋਈ ਬੁੱਢੀਆਂ ਗਾਈਆਂ ਹੁੰਦੀਆਂ ਜਾਂ ਵੱਡੀਆਂ ਹੁੰਦੀਆਂ ਨਹੀਂ, ਠੀਕ ਹੈ ਨਾ ਗੱਲ।
ਜੀ।
ਸਪਾਈਦਿਆਂ ਨੂੰ ਲੱਗਦਾ ਕੁਝ ਨਹੀਂ ਹੁੰਦਾ।
ਸਾਰੀਆਂ ਛੇ ਛੇ ਦੰਦ ਹੀ ਨੇਗੀਆਂ।
ਅੱਛਾ ਦੰਦਾਂ 'ਚ ਬੱਚੀਆਂ ਸਾਰੀਆਂ ਜੀ।
ਹਾਂ, ਇੱਕ ਦੋ ਦੰਦ ਆ ਗਈ।
ਸੋ ਝੋਣ ਦੇਖੋ ਯਾਰ, ਜਿਹੋ ਜਿਹਾ ਗੱਪ ਮਾਰ ਲਿਆ ਤੇ ਜਿਹੋ ਜਿਹਾ ਜੱਗ ਚੋਲਿਆ ਦੁੱਧ ਦਾ।
ਦੇਖੇ ਤੇ ਲੈ ਐ ਕੁੱਤਿਆਂ ਪੜਦੀਆਂ ਐ, ਲੈ ਲੈ
ਸੋ ਕਿਆ ਬਾਤ ਆ, ਕਹਿੰਦਾ ਦੁੱਧ ਦੇ ਨਦੀਆਂ ਵਹਾ ਦੀਆਂ ਜਮਾ। ਤੇ 1,15,000 ਦੇ ਵਿੱਚ ਨਦੀਆਂ ਦੁੱਧ ਦੇ ਬਹਿਣਗੀਆਂ ਹਨਾ।
ਲੈ ਬਾਈ ਦੁੱਧ ਐ ਮੰਨ ਕੇ ਚੱਲ ਜਿਤਨੇ 20 ਦਿਨ ਹੋ ਗਏ 30 ਕਿਲੋ ਦੁੱਧ ਖਰਾ ਮਿਣ ਕੇ ਦੇ ਦਾਂਗੇ,
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਬਾਕੀ ਲੇਵੇ ਦੀ ਫਿਟਨੈਸ। ਦੂਜੀ ਗੱਲ ਯਾਰ ਜਿਹੜਾ ਰੇਟ ਉਧਰ ਤੋਰੀ ਮਾੜੀ ਜੀ, 1,15,000 ਰੁਪਿਆ ਇਹਦਾ ਰੇਟ ਆ। ਤੇ ਇਹਦੇ ਵਿੱਚੋਂ ਵੀਰੇ ਛੋੜ ਸੱਪਾ ਵੀ ਕਰ ਦਾਂਗੇ ਆਪਾਂ, ਗੱਡੀ ਦਾ ਕਿਰਾਇਆ ਛੱਡ ਦਾਂਗੇ
ਮਾਨਤਾਨ ਕਰ ਦਾਂਗੇ ਬਾਈ,
ਨਹੀਂ ਛੱਡਣਾ, ਛੋੜ ਹੀ ਕਰਨੀ ਆ।
ਬਾਕੀ ਛੋੜ ਸੱਪਾ ਕਰ ਦਾਂਗੇ।
ਜੀ।
ਕਾਰਨ ਕੀ ਹੈ, ਕੋਈ ਵੀਰ ਸੌਦਾ ਕਰਨ ਵੇਲੇ ਕੋਈ ਇਹ ਨਾ ਸੋਚੇ ਵੀ ਛੋਟੀਆਂ ਹੋਣਗੀਆਂ ਵੜਾਂ, ਠੀਕ ਹੈ ਨਾ ਗੱਲ, ਐ ਵਧੀਆ ਸਾਈਜ਼ ਵਾਲੀਆਂ ਨਹੀਂ ਆ ਵੜਾਂ।
ਜੀ। ਬਾਕੀ ਬੱਚੀ ਬੜੀ ਪਿਆਰੀ ਆ ਮਗਰ ਯਾਰ,
ਬੱਚੀਆਂ ਬਾਈ ਮੈਂ ਕਹਣਾ ਅਸਲੀ ਆ ਬੱਚਾ ਵੀ ਮਗਰ।
ਜਾਇਜ਼ ਗੱਲ ਆ। ਸੋ ਵੀਰ ਜਿਹੜੇ ਲੈ ਕੇ ਜਾਣਗੇ ਨਾਲ ਮਗਰ ਬੱਚੀ, ਮੈਂ ਕਹਿਣ ਦਾ ਭਾਵ
ਇੱਕ ਹੋਰ ਗੱਲ ਹੈਗੀ, ਚਾਹੇ ਹੱਥ ਚੋਈ ਜਾਣ ਚਾਹੇ ਚੋਈ ਜਾਣ ਮਸ਼ੀਨ ਤੇ, ਐਦਾਂ ਦੇ ਥਣ ਲੱਗੇ ਪਏ ਨੇ ਵੜਾਂ ਨੂੰ।
ਜੀ। ਸੋ 1,15,000 ਰੁਪਏ ਕਹਿੰਦਾ ਛੋਟ ਸੱਪਾ ਵਿੱਚੋਂ ਕਰ ਦਾਂਗੇ ਆਪਾਂ, ਕਹਿੰਦਾ ਆਪਾਂ ਨੇੜੇ ਤੇੜੇ ਵਾਲੇ ਦਾ ਕਿਰਾਇਆ ਬਾਅਦ 'ਚ ਹੀ।
ਇਹ ਨਹੀਂ ਗੱਲ ਹੈਗੀ ਵੀ ਕਹਿ ਕੇ ਸੱਦ ਲਾਂਗੇ ਭਾਈ ਵੀ ਲੱਖ ਤੋਂ ਹੈਗੀਆਂ ਨਹੀਂ ਆ, ਠੀਕ ਹੈ ਅੰਦਰ ਆਪਣੇ ਕੋਲੇ ਵੀ ਬਾਅਦ ਮੌਕੇ ਤੇ ਆ ਕੇ ਬਈ ਲੱਖ ਤੋਂ ਬਾਹਰ ਵਾਲੀਆਂ ਨਹੀਂ ਆ, ਵੀਡੀਓ ਦੇ ਵਿੱਚ ਰੇਟ ਹੋਣਗੇ ਆਪਣੇ।
ਜੀ ਜੀ ਜੋ ਜਾਇਜ਼ ਗੱਲ ਆ।
ਹਾਂ
ਸੋ ਬੱਚੇ ਨੂੰ ਕਰਦੇ ਲੈ ਚੱਲ ਬੱਚਾ ਕੋਲੇ।
ਅੱਗੇ ਬਾਈ ਜੀ ਹੈਗੀ 4 ਨੰਬਰ ਤੇ ਤਾਜੀ ਸੂਈ ਵੀ ਹਨਾ?
ਇਹ ਦੋ ਦੰਦ ਬੱਚਾ ਬਾਈ, ਮਗਰਲੀ ਬੱਸੀ ਆ, ਬਹੁਤ ਟੌਪ ਦੀ ਬੱਸੀ ਦੇ ਲੈ ਬਾਈ।
ਮਗਰੀ ਬੱਚੀ ਆ ਬਾਈ।
ਅੱਜ ਮੰਨ ਕੇ ਤੀਜਾ ਦਿਨ ਹੈ ਸੂਈ ਨੂੰ, ਹੁਣ 15 ਕਿਲੋ ਬੌਲੀ ਹੈ ਥੱਲੇ।
ਨਾੜੂਆ ਨਾਲ ਆ।
ਸਾਰੇ ਤਾਜ਼ੀਆਂ ਸੂਈਆਂ ਨੇ ਬਾਈ।
ਅੱਛਾ, 15 ਕਿਲੋ ਬੋਲੀ ਸਟਾਰਟ ਆ ਜਾਵਾਂ
ਸਟਾਰਟ ਆ ਬਾਈ, ਦੋ ਟਾਈਮ ਤਿੰਨ ਟਾਈਮ ਵੀਰ ਜਿਹੜਾ ਮਰਜ਼ੀ ਮਿਣ ਕੇ ਲੈ। ਇੱਕ ਗੱਲ ਹੋਰ ਆ, ਕੋਈ ਕੋਈ ਵੀਰ ਕਿਸੇ ਤੇ ਵੀ ਗਾਂ ਲੈਣਾ ਚਾਹੁੰਦਾ ਗਾ, ਕੋਈ ਚੱਕਰ ਨਹੀਂ ਗਾ। ਪਹਿਲਾਂ ਪਿੰਡ ਦੇ ਆ ਕੇ ਪੁੱਛਿਆ ਕਰੀ ਬੰਦਾ ਰਿਕਾਰਡ ਕਹਿ ਹੈਗਾ ਪਿੰਡ 'ਚ, ਠੀਕ ਹੈ ਨਾ ਗੱਲ?
ਜੀ।
ਜੇ ਘਰੇ ਬੰਦਾ ਪਿੰਡੋਂ ਛੱਡ ਕੇ ਘਰੇ ਛੱਡਣਾ, ਫਿੱਟੇ ਮੂੰਹ ਕਰੇ ਆ ਕੇ ਬੰਦਾ।
ਸੋ ਜੇ ਅਗਲਾ ਕਹਿੰਦਾ ਵੀ ਹਾਂ ਉਹਦੇ ਕੋਲ ਜਾਓ ਬਈ, ਪਸ਼ੂ ਚੰਗੇ ਹੁੰਦੇ ਆ ਵਧੀਆ ਹਨਾ
ਹਾਂ, ਬਾਕੀ ਬਈ ਪਸ਼ੂ ਦਾ ਸਾਡੇ ਨੂੰ ਬੰਦੇ ਦਾ ਵੀ ਕਰੈਕਟਰ ਦਾ ਹੀ ਪਤਾ ਹੁੰਦਾ ਪਿੰਡ 'ਚ ਬੰਦਾ ਕਿੱਦਾਂ ਦਾ ਗਾ।
ਜੀ। ਇਹ ਆ ਗਈ ਦੋ ਦੰਦ, ਦੋ ਦੰਦ ਯਾਰ, ਬੱਛੀ ਬੜੀ ਪਿਆਰੀ ਆ ਮੈਂ ਕਿਹਾ ਯਾਰ ਹਨਾ।
ਇਹ ਦੋ ਦੰਦ ਆ ਵੀਰੇ।
ਸੋ ਬੱਛੀ ਯਾਰ ਦਾੜੀ ਨਾਲ ਮੁੱਛਾਂ ਵਧੀਆ ਪਈਆਂ ਗਈਆਂ।
ਹਾਂਜੀ ਬਈ।
ਸੋ ਮੇਰੇ ਹਿਸਾਬ ਨਾਲ ਜਿਹਦੇ ਨੂੰ ਬੱਛੀ ਨੇ ਤੀਜੇ ਸੂਏ ਜਾ ਕੇ ਸੂਣਾ, ਨਾਲ ਨੂੰ ਬੱਛੀ ਸੂਣ ਵਾਲੀ ਹੋ ਜਾਣੀ ਆ ਹਨਾ
ਬਾਈ, ਆਰਾਮ ਨਾਲ ਹੀ, ਆਰਾਮ ਨਾਲ ਹੀ। ਬਾਕੀ ਐ ਫੱਟ ਲੈ ਵੀ ਦੀਆਂ ਨੇ ਬੈਠ ਨੇ ਆਪਾਂ ਕੋਈ ਗੱਲ ਨੀ। ਵੀ ਦੁੱਧ ਚਾਹੇ 2 ਕਿਲੋ ਘੱਟ ਪਾ ਦੇ ਜਾਨਵਰ ਆ, ਪਰ ਸੂਈ ਨਾ ਲਵਾਵੇ ਸੂਏ ਦੇ ਵਿੱਚ।
ਜੀ। ਜਾਇਜ਼ ਗੱਲ ਆ।
ਹਾਂ, ਦੁੱਧ ਬਾਈ ਹੁਣ 15 ਕਿਲੋ ਬੌਲੀ ਹੈਗੀ, ਆਪਾਂ ਵੀ 18 ਕਿਲੋ 20 ਕਿਲੋ ਦੁੱਧ ਤਾਂ ਬਾਈ ਹੁਣ ਇਸ ਤੋਂ ਬਾਅਦ ਚੱਲਣਾ ਬੱਸੀ ਨੇ, ਘੱਟ ਤੋਂ ਘੱਟ ਮਹੀਨਾ 25 ਦਿਨ ਖਾਊਗੀ ਜੇ, ਠੀਕ ਹੈ ਨਾ ਗੱਲ?
ਤੇ ਹੁਣ ਦੁੱਧ ਕਿੰਨਾ ਰੇਟ ਇਹਦਾ?
ਦੁੱਧ 25 ਕਿਲੋ ਖਰਾ ਦੁੱਧ ਦੇਣਾ ਬੱਸੀ ਨੇ।
ਰੇਟ ਇਹਦਾ
ਰੇਟ ਇਹਦਾ ਬਾਈ ਬਾ ਲੈਣ ਦੇਣੀ 1,05,000 ਦੀ ਬੱਸੀ ਦੇ ਦਾਂਗੇ, ਆਏ ਜੇ ਬੰਦੇ ਮਾਨਤਾਨ ਕਰ ਦਾਂਗੇ।
ਮਾਨਤਾਨ ਕਰ ਦਾਂਗੇ। ਸੋ ਵੀਰੋ ਧਾਰਾਂ ਦੇਖੋ, ਚਾਹੇ ਦੋਨੇ ਪਾਸੇ ਬਹਿ ਬਹਿ ਧਾਰਾਂ ਮਾਰੀ ਚੱਲੋ ਹਨਾ। ਕਹਿੰਦਾ ਬਾ ਕਿਸੇ ਪਾਸੇ ਕੋਈ ਮਿਹਨਤ ਪੁਆਇੰਟ ਤਾਂ ਇਹਦੇ ਵਿੱਚ ਹੈ ਹੀ ਨਹੀਂ।
ਲੈ ਬਈ ਲੈ,
ਬਾਈ ਆਪਣਾ ਮਾਲ ਹੀ ਇੱਕ ਨੰਬਰ ਆਉਂਦਾ ਗਾ,
ਸੋ
ਖਰਾ ਹੁੰਦਾ ਬਈ। ਆਪਾਂ ਨੂੰ
ਦੋ ਨੰਬਰ ਵਾਲਾ ਆਪਣੇ ਕੋਲ ਕੰਮ ਹੀ ਨਹੀਂ ਹੈਗਾ।
ਜੀ, ਸੋ ਉਹਦੇ ਤੇ ਦੋ
ਕਹਿਣਾ ਕੁਛ ਹੋਰ ਤੇ ਨਿਕਲਣਾ ਕੁਛ ਹੋਰ ਆ, ਉਹ ਗੱਲਾਂ ਨਹੀਂ ਹੋਣਗੀਆਂ।
ਵਾਰ ਘੱਟ ਤੁਰ ਲੋ
ਆਪਣੇ ਕੋਲੇ ਬੰਦਾ ਜਿਹੜਾ ਆਊਗਾ, ਜਿਹੜੀ ਗੱਲ ਕਹਿੰਦੀ ਇੱਕ ਹੀ ਨਿਕਲਣੀ, ਉਨੀ ਨਹੀਂ ਨਿਕਲਣੀ ਆਪਣੇ ਕੋਲੇ।
ਤਾਂ ਦੋ ਵਾਰ ਘੱਟ ਤੁਰ ਲੋ, ਕਹਿੰਦਾ ਤੁਰ ਲੋ ਮਾਲਕ ਦੇ ਨਾਲ। ਮਗਰ ਬੱਛੀ ਬਿਨਾਂ ਨਿਆਣੇ ਤੋਂ ਧਾਰਾਂ ਮਾਰ ਕੇ ਦਿਖਾਤੀਆਂ।
ਕੋਈ ਗੱਲ ਇਹ ਨਹੀਂ ਵੀ ਐਸੀ ਵੀਡੀਓ ਜਿਹੜੀ ਮਰਜ਼ੀ ਵੀਡੀਓ ਆਪਣੀ ਚੈੱਕ ਕਰ ਲਈ ਵੀਰ।
ਸੋ ਜਾਇਜ਼ ਗੱਲ ਆ। ਬਾਕੀ ਵੀਡੀਓ ਪਾਉਂਦੇ ਮੈਨੂੰ ਤੀਜਾ ਸਾਲ ਹੋ ਗਿਆ ਇਸ ਘਰੋਂ ਵੀਡੀਓ ਪਾਉਂਦੇ ਨੂੰ, ਆਪਾਂ ਨੂੰ ਪ੍ਰਮਾਤਮਾ ਦੀ ਕਿਰਪਾ ਇਦਾਂ ਕਲਾਂਭਾ ਨਹੀਂ ਕੋਈ ਆਇਆ।
ਹਾਂ, ਦੋ ਦੰਦ
ਸੋ ਵੀਰੋ ਦੋ ਦੰਦ ਬੱਛੀ, ਦੰਦ ਵੀ ਆਪਾਂ ਪੱਟ ਕੇ ਦਿਖਾ ਦਿੰਦੇ ਆ।
ਲੈ ਬਈ।
ਸੋ ਆਹ ਦੇਖੋ ਜਮਾ ਕਿਆ ਬਾਤਾਂ, ਤੇ ਸਾਫ ਸੁਥਰੀ ਚੰਗੀ ਵਜਨ ਮੌਜੂਦ ਹੈ। ਰੇਟ 1.5 ਤੇ ਦੁੱਧ 15 ਲੀਟਰ ਬੋਲੀ ਸਟਾਰਟ ਹੋਈ ਆ। ਮਗਰ ਬੱਛੀ ਆ, ਬੱਛੀ ਵੀ ਕਾਹਦੀ ਆ, ਘੋੜੀ ਨੁਕਰੀ ਵਰਗੀ ਹੋਈ ਹੈ ਜਮਾ। ਕਹਿੰਦਾ ਬਾਬਾ ਅੱਜ 25 ਚੱਲਦਾ, 2027 ਦੇ ਵਿੱਚ ਬੱਛੀ ਸੂਗੀ ਤੁਹਾਡੇ ਘਰੇ। ਇਹਨੂੰ ਸਾਂਭਣ ਵਾਲਾ ਚਾਹੀਦਾ ਜਮਾ, ਜਿਵੇਂ ਕਹਿੰਦਾ ਨੂੰਹ ਰਾਣੀ ਚੰਗੀ ਆ ਗਈ ਘਰ ਆਪੀ ਬਣਾ ਦੂਗੀ, ਉਹ ਗੱਲ ਆ। ਇਹਨੂੰ ਪੱਠੇ ਚੰਗੇ ਪਾ ਲਿਓ ਬੱਛੀ ਨੂੰ ਮਗਰ, ਤੇ ਕੱਲੀ ਬੱਛੀ ਮੁੱਲ ਮੋੜ ਦੂ ਜਮਾ ਹਨਾ।
ਹਾਂਜੀ ਬਈ ਹਾਂ।
ਅੱਗੇ ਗੱਭਣ ਆ ਗਈ ਹਨਾ,
ਇਹ ਵੀ ਬਾਈ ਦੂਜਾ ਸੂਆ ਸੂੰਦੀ ਹੈਗੀ।
ਕਹਿ ਦਿਨ ਲੈਂਦੀ ਹੈ ਜੀ?
ਇਹ ਆ ਮੰਨ ਕੇ ਚੱਲੇ 10 ਦਿਨ ਪੈਂਡਿੰਗ ਪਏ ਨੇ ਬਾਈ ਹਜੇ ਬੈਠ ਦੇ।
10 ਦਿਨ ਪੈਂਡਿੰਗ, ਦੂਜਾ ਸੂਆ।
ਦੂਜਾ ਸੂਆ ਜੀ।
ਤੇ ਕਿੰਨਾ ਕੁ ਦੁੱਧ ਪਾ ਦੂਗੀ ਜੀ ਇਹ?
ਦੁੱਧ ਆ ਮੰਨ ਕੇ 30 ਤੋਂ ਬਾਹਰ ਹੀ ਦਊ ਬਾਈ, ਖੁੱਲਾ ਖਰਾ ਦੇਣਾਗਾ।
30 ਕਿਲੋ।
ਪਹਿਲੀ ਗੱਲ ਤਾਂ ਮੰਨ ਕੇ ਚੱਲੀ ਤਾਂ ਦੇ ਲਈ ਸਟ੍ਰੇਟ ਨੇ ਸਿੱਧੀਆਂ ਲੈਗ ਸਕੋਰ ਦੇ ਲਾ ਤੇ ਸਾਰੀ ਸਿੱਧੀ ਕਈ ਪਾਸੋਂ ਆਤਰਾਂ ਨਾਲੇ ਫੱਟ ਲੈ ਵੀ ਦੀਆਂ ਨਹੀਂ ਯਾਰ।
ਇਹਦਾ ਰੇਟ ਕੀ ਰਹਿਣਾ ਜੀ?
ਰੇਟ ਇਹਦਾ ਬਈ, ਇਹਦੇ ਵੀ 1,15,000 ਦੀ ਜੱਸ ਨੂੰ ਦੇ ਦਾਂਗੇ, ਆਏਗਾ ਬੰਦੇ ਮਾਨਤਾਨ ਕਰ।
ਮਾਨਤਾਨ ਕਰ ਦਾਂਗੇ। ਤੇ ਅੱਗੇ ਵੀਰੇ ਬਾਹਰ ਆਪਾਂ ਦੋ ਕੱਚੀਆਂ ਹੋਰ ਦੇਖੀ ਜਾਂਦੇ ਹਨਾ
ਇਹ ਦੋਨੇ ਵੀਰੇ ਫਾਰਮ ਚੋਂ ਲਈਆਂ ਨੇਗੀਆਂ ਤੇ ਦੋਨਾਂ ਦਾ ਪ੍ਰੋਪਰ ਕਾਰਡ ਹੈਗਾ ਆਪਣੇ ਕੋਲੇ, ਦੋਨਾਂ ਦੇ ਸੈਕਸਡ ਸੀਮਨ ਲੱਗੇ ਹੋਏ ਨੇਗੇ।
ਜੀ। ਜੀ। ਅੱਛਾ, ਚਾਪੜ ਆ ਗਿਆ, ਵੱਡੀਆਂ ਵੱਡੀਆਂ ਬਹੁਤ ਹੈ ਨਾ
ਵੱਡੀਆਂ ਬਈ ਐ ਮੰਨ ਕੇ ਚੱਲ, ਪਹਿਲਾਂ ਇਹ ਮਿਲਕ ਵੇਨ ਦਿਖਾ ਦੇ ਕਿੱਦਾਂ ਦੀ ਲੱਗੀਆਂ ਨੇ ਬੈੜਾਂ ਨੂੰ।
ਜੀ।
ਤੇ ਦੰਦੋਂ ਕਿਵੇਂ ਇਹ?
ਦੰਦੋਂ ਬਈ 6-6 ਦੰਦ ਨੇ ਬੜਾ ਇਹ।
ਜੀ।
ਤੇ ਇਹਨੇ ਪਹਿਲੇ ਨੇ ਪਾਇਆ ਬਈ 34 ਕਿਲੋ ਦੁੱਧ ਪਲੂਨ ਨੇ, ਤੇ ਇਹਨੇ ਤਾਂ 38 ਕਿਲੋ।
ਅੱਛਾ ਅੱਛਾ। ਕਹਿਣ ਦਾ ਭਾਵ ਦੋਨੇ ਬਹਿਣਾ 70 ਕਿਲੋ ਦੁੱਧ ਪਾਉਣਗੀਆਂ।
70 ਕਿਲੋ ਕਿਉਂ ਬਈ? ਆਹ ਤਾਂ ਮਾਲਕ ਨੇ ਆਪ ਨੂੰ ਫਾਰਮ ਨੇ ਓਟ ਲੈਤੀ 45 ਕਿਲੋ ਦੀ, ਵੀ ਜਿਹਨੂੰ ਮਰਜ਼ੀ ਭੇਜਦੀ 45 ਕਿਲੋ ਦੀ ਓਟ ਦੀ, ਤੇ ਆਪਾਂ ਪਰ 45 ਨਹੀਂ ਕਹਿਣਾ, 40 ਕਿਲੋ ਜਿਹੜਾ ਮਰਜ਼ੀ ਲੈ ਜੀ।
ਜੀ ਜੀ। ਅੱਛਾ, ਟੀਕੇ ਕਨਫਰਮ ਹੋ ਜਾਣਗੇ
ਤੇ ਇਹ ਬਾਈ ਕਨਫਰਮ ਪੂਰਾ ਮੈਂ ਕਹਿਣਾ ਨਾ, ਫਾਰਮ ਦਾ ਗੱਲ ਵੀ ਕਰਾ ਲਾਂਗੇ ਆਪਾਂ।
ਜੀ।
ਹਾਂ, ਰੇਟ ਇਹਨਾਂ ਦੇ ਵੀਰੇ ਦੋਨਾਂ ਦੇ ਮੰਨ ਕੇ ਚੱਲ ਦੇ ਦਾਂਗੇ ਆਪਾਂ 3,20,000 ਦਾ ਜੋਟਾ ਦੇ ਦਾਂਗੇ।
ਰੇਟ ਇਹਨਾਂ ਦੇ 3.20 ਦਾ ਜੋੜਾ, 1.60 ਦਾ ਭਾਅ ਦੇ ਦਾਂਗੇ।
ਹਾਂ,
ਤੇ ਵੀਰੇ ਦਿਨ ਰਹਿ ਗਏ 10 ਸੂਣ ਚਾਹੀਦੇ ਹਨਾ
ਦਿਨ 10 ਦਿਨ ਹਜੇ ਬਾਕੀ ਪਏ ਨੇ, 5-4 ਉੱਤੇ ਲੂ ਬਾਈ ਇਹ 15 ਦਿਨ ਮੰਨ ਕੇ ਲੈ ਵੀ ਵੀਰ, ਠੀਕ ਹੈ ਨਾ ਗੱਲ।
ਜੀ।
ਦੁੱਧ ਹੈ ਇਹਨੇ 40 ਕਿਲੋ ਖਰਾ ਦੁੱਧ ਪਾਉਣਾ, ਜਿਹੜਾ ਕੋਈ ਰੌਲਾ ਹੀ ਨਹੀਂ ਹੈ 40 ਕਿਲੋ ਵਾਲਾ ਤਾਂ।
ਜੀ। ਬਾਕੀ ਯਾਰ ਵੱਡੀ ਡਬਲ ਡਬਲ ਬਹੁਤ ਆ
ਪਿਛਲੇ ਸਾਲ ਵੀ ਇਹਨੇ ਬੱਸੀ ਦਿੱਤੀ ਸੀਗੀ, ਉਦੋਂ ਵੀ ਸੈਕਸਟ ਸੀ ਮੰਨ ਲੱਗਿਆ ਆ, ਬਹੁਤ ਟੌਪ ਦੀ।
ਜੀ।
ਇਹਦੀ ਧੀ ਦੇ ਮੰਨ ਕੇ ਚੱਲ ਵੀ ਆਪਾਂ 70,000 ਰੁਪਏ ਲਾ ਜਾਂਦਾ, ਠੀਕ।
ਬੱਚੀ ਤੇ।
ਹਾਂ, ਪਰ ਉਹ ਕਹਿੰਦਾ ਲੱਖ ਦੀ ਦੇਣੀ, ਆਪਾਂ 70 ਲਾ ਜਾਂਦਾ ਬਾਈ, ਦਿੰਦਾ ਆਪਣਾ ਗੁੰਜਾਇਸ਼ ਸੀਗੀ, ਦਿੱਤੀ ਨਹੀਂ ਬੱਤੀ।
ਅੱਛਾ, ਬੱਚੀ ਜੀ, ਬੱਚੀ ਦਿੱਤੀ ਨਹੀਂ ਬੰਦੇ ਨੇ
ਬੰਦਾ ਕਹਿੰਦਾ ਵੀ ਆਪਾਂ ਲੱਖ ਦੀ ਦੇਣੀ ਹੈਗੀ ਇਹਦੀ ਬੱਸੀ ਤਾਂ।
ਜੀ। ਕਹਿਣ ਦਾ ਵਾ ਬਰੀਡ ਮਗਰ ਸਾਲ ਦੇ ਵਿੱਚ ਬੱਚੀ 70,000 ਲੱਖ ਦੀ ਤਿਆਰ ਕਰਤੀ 90 ਦੀ ਮਗਰ
ਤੇ ਮੈਂ ਕਹਿੰਦਾ ਬਈ ਉਹਨੇ ਟੀਕਾ ਹੀ ਭਰਾਤਾ ਬੰਦੇ ਨੇ ਜਿਹੜੀ ਦੀ ਬੱਸੀ ਹੈਗੀ, ਠੀਕ ਹੈ ਨਾ ਗੱਲ।
ਜੀ। ਤੇ ਹੁਣ ਸੀਮਨ ਸੈਕਸਰ ਲੱਗਿਆ ਵਾ, ਕਨਫਰਮ ਕਰਦਾ ਹੀ ਕਿਹੜਾ ਲੱਗਿਆ
ਸੈਕਸਡ ਲੱਗਿਆ ਹੋਇਆ ਬਾਈ ਇਹਦੀ, ਕਨਫਰਮ ਵੀਰੇ ਕਨਫਰਮ। ਮਾਲਕਾਂ ਨੇ ਚਾਹੇ ਗੱਲ ਕਰ ਲੈਣਾ, ਆਪਣੇ ਤੇ ਚਾਹੇ ਗੱਲ ਹੀ ਨਾ ਕਰਨਾ, ਨਫਾ ਆਪਾਂ ਕਹਿ ਕੇ ਲੈਣਾਗਾ, ਠੀਕ ਹੈ ਨਾ ਗੱਲ।
ਜੀ। ਜੀ। ਸੋ ਬਹਿੜਾਂ ਦੇਖੋ ਯਾਰ, ਕਿਆ ਬਾਤ ਆ ਕਬੂਤਰ ਦੇ ਬੱਚੇ।
ਪਹਿਲਾਂ ਫੇਸ ਫੂਸ ਕੁਆਲਿਟੀ ਦਾ ਲੈਗ ਸਕੋਰ ਦੇ ਲਾ, ਬਾਡੀ ਦੇ ਲਾ ਬਾਈ, ਐ ਮੰਨ ਕੇ ਚੱਲ ਕੋਈ ਐਕਸਟਰਾ ਫੈਟ ਨਹੀਂ ਬੈਠਦੀ, ਪਹਿਲਾਂ ਲਿਆ ਨਹੀਂ ਬਾਈ ਹੈਗਾ।
ਹਾਲੇ ਲੇਵੇ ਤੋਂ ਫਾਰਮ ਵਾਲਾ ਗੋਹਾ ਲਿਆ ਨਹੀਂ ਹਨਾ ਜੀ। ਸੋ ਬੈੜ ਦੇਖੋ ਯਾਰ, ਚਾਪੜ ਵਰਗੀ ਪੂਰੀ ਪਲੀ ਧਰਤੀ ਹਿਲਾਉਂਦੀ ਆ, ਗੱਦੇ 'ਚ ਥਲ ਥਲ ਕਰਦੇ ਪੈਰ ਧਰਦੀ ਆ। ਤੇ 2 ਨੰਬਰ ਵਾਲੀ ਇਹ ਵੀ ਦੂਜਾ ਸੂਆ ਸੂੰਦੀ ਆ ਹਨਾ
ਇਹਨੇ ਬਾਈ 38 ਕਿਲੋ ਪਲੂਣ ਨੂੰ ਦਿੱਤਾ ਹੈਗਾ, ਤੇ ਐ ਮਾਲਕ ਕਹਿੰਦਾ ਵੀ 45 ਕਿਲੋ, ਆਪਾਂ 45 ਕਿਲੋ ਨਹੀਂ ਕਹਿਣਾਗਾ, ਤੇ 40 ਕਿਲੋ ਵੀ ਓਟ ਤੇ ਆਪਾਂ ਵੀਰੇ ਬੈਠ ਦੇ ਦਾਂਗੇ ਆਪਾਂ।
ਜੀ। ਸੋ 40 ਕਿਲੋ ਦੁੱਧ ਮੰਨ ਕੇ ਬੰਦਾ ਲੈ ਜੇ।
ਇਹਦੇ 25 ਦਿਨ ਬਾਕੀ ਪੈਣੇ ਨੇ ਜੀ।
ਰੇਟ ਆ ਗਿਆ ਕੱਲੀ ਕੱਲੀ ਦੇ 1,60,000 ਰੁਪਇਆ।
ਹਾਂ,
ਸੋ ਵੀਰੋ ਕਾਫੀ ਨਗ ਆਪਾਂ ਤੁਹਾਨੂੰ ਦਿਖਾ ਦੇ
ਦੋਨੇ ਬੜਾ ਮੰਨ ਕੇ ਚੱਲ 80 ਕਿਲੋ ਖਰਾ ਦੁੱਧ ਪਾਉਣਗੇ ਬਾਈ, ਜੇ ਕੋਈ ਕੇਅਰ ਕਰੂਗਾ ਤਾਂ 85 ਕਿਲੋ 90 ਕਿਲੋ ਵੀ ਲੈ ਸਕਦਾ ਗਾ, ਠੀਕ ਆ ਨਹੀਂ?
ਜੀ। ਜੀ।
80 ਕਿਲੋ ਖੁੱਲਾ ਖਰਾ ਦੇਣਗੇ ਦੋਨੇ ਬੱਲਾ ਬਾੜਾ ਦੇ ਵੀ ਇੱਕੋ ਹੀ ਪਏ ਨੇ ਪਿੱਛੋਂ, ਚੌੜੀਆਂ ਚਾਟੀਆਂ ਦੇ ਕਿੰਨੀਆਂ ਬੜਾ ਨਹੀਂ ਹੈ।
ਸੋ ਫਿੱਟ ਜੀ। ਸੋ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ।